ਰੇਹੜੀ ਤੋਂ ਲੋਕ ਉਸ ਦਾ ਸਮਾਨ ਚੋਰੀ ਚੁੱਕ ਲੈਂਦੇ ਨੇ। ਇਹੋ ਨਹੀਂ ਬਲਕਿ ਕੁਝ ਇਹੋ ਜਿਹੇ ਵੀ ਹਨ ਜੋ ਕਿ ਔਰਤ ਹੋਣ ਦਾ ਫਾਇਦਾ ਚੁੱਕ ਕੇ ਖਾ ਪੀ ਕੇ ਉਸ ਨੂੰ ਪੈਸੇ ਵੀ ਨਹੀਂ ਦਿੰਦੇ। ਬਟਾਲਾ ਦੇ ਕਾਨੂੰਵਾਨ ਰੋਡ ਤੇ ਰੇਹੜੀ ਲਗਾਉਣ ਵਾਲੀ ਗੀਤਾ ਨੇ 20,000 ਰੁਪਏ ਵਿਆਜ ਤੇ ਚੁੱਕੇ ਹਨ, ਕਿਉਂਕਿ ਉਸ ਦੇ ਘਰ ਵਾਲੇ ਨੂੰ ਦੋ ਅਟੈਕ ਹੋ ਚੁੱਕੇ ਨੇ ਅਤੇ ਉਹ ਕੰਮ ਨਹੀਂ ਕਰ ਸਕਦਾ ਹੈ। ਵੱਡਾ ਮੁੰਡਾ ਆਪਣੇ ਪਰਿਵਾਰ ਵਸਾ ਕੇ ਵੱਖ ਹੋ ਗਿਆ ਹੈ ਅਤੇ ਪਰਿਵਾਰ ਦੀ ਮਦਦ ਨਹੀਂ ਕਰਦਾ। ਛੋਟਾ ਪਲੱਸ 2 ਕਰਕੇ ਘਰ ਵਿਹਲਾ ਬੈਠਾ ਹੈ। ਗੀਤਾ ਦਾ ਵੀ ਆਪਰੇਸ਼ਨ ਹੋ ਚੁੱਕਿਆ ਹੈ। ਇਸ ਦੇ ਲਈ ਪਹਿਲਾਂ ਉਹ 200 ਰੁਪਏ ਦਿਹਾੜੀ ਤੇ ਇੱਕ ਦੁਕਾਨ ਤੇ ਕੰਮ ਕਰਦੀ ਸੀ, ਉਹ ਵੀ ਛੱਡਣਾ ਪਿਆ। ਮਜਬੂਰ ਹੋ ਕੇ ਕਰਜ਼ਾ ਚੁੱਕ ਕੇ ਚਾਹ ਪਰੌਠਿਆਂ ਦਾ ਕੰਮ ਸ਼ੁਰੂ ਕੀਤਾ, ਪਰ ਇਕੱਲੀ ਔਰਤ ਦੇਖ ਕੇ ਕੋਈ ਪੈਸੇ ਨਹੀਂ ਦਿੰਦਾ ਤੇ ਕੋਈ ਸਮਾਨ ਚੋਰੀ ਕਰ ਲੈਂਦਾ ਹੈ। ਦੁਖੀ ਮਨ ਦੇ ਨਾਲ ਗੀਤਾ ਕਹਿੰਦੀ ਹੈ ਕਿ ਲੋਕ ਮਿਹਨਤ ਵੀ ਨਹੀਂ ਕਰਨ ਦਿੰਦੇ।
ਗੀਤਾ ਮੇਰਾ ਨਾਂ। ਇੱਥੇ ਚਾਹ ਦਾ ਕੰਮ ਖੋਲ੍ਹਿਆ ਵੀਰੇ ਆਪਾਂ, ਨਾਲ ਆਪਾਂ ਚਾਹ ਪਰੌਂਠਾ, ਨਾਲ ਨਮਕੀਨ ਬਿਸਕੁਟ ਸਭ ਕੁਝ ਰੱਖਿਆ ਵੇ। ਘਰ ਦੀ ਮਜਬੂਰੀ ਕਰਕੇ ਵੀਰ ਜੀ, ਘਰਦਿਆਂ ਨੂੰ ਅਟੈਕ ਹੋਏ ਹੋਏ ਨੇ ਦੋ, ਤੇ ਕਿਰਾਏ ਤੇ ਰਹਿੰਦੇ ਆ। ਬੱਚੇ ਕੋਈ ਕਾਰੋਬਾਰ ਨਹੀਂ ਕਰਦੇ। ਵੱਡਾ ਬੇਟਾ ਵੱਖਰਾ ਹੈ ਤੇ ਉਹਨਾਂ ਦੀ 2.5 ਸਾਲ ਦੀ ਬੇਟੀ, ਉਹ ਆਪਣਾ ਵੱਖਰਾ ਰਹਿੰਦਾ ਪਿਆ। ਛੋਟਾ ਬੇਟਾ ਕੁਝ ਵੀ ਨਹੀਂ ਕਰਦਾ, ਉਹ ਘਰੇ ਵਿਹਲਾ ਰਹਿੰਦਾ। ਵੀਰ ਜੀ, ਨਹੀਂ ਚੱਲਦਾ, ਹੁਣ ਕੀ ਕਰੀਏ? ਟਾਈਮ ਪਾਸ ਤੇ ਕਰਨਾ ਹੀ ਹੈ ਨਾ। 150-200 ਰੁਪਇਆ ਬਣ ਜੇ, 100 ਬਣ ਜੇ ਸਾਰੀ ਦਿਹਾੜੀ 'ਚ। ਆਪਾਂ ਕਿਰਾਏ ਤੇ 4000 ਰੁਪਇਆ ਕਿਰਾਇਆ ਦਿੰਦੇ ਆ, ਬਿੱਲ ਆ ਜਾਂਦਾ ਉਹ ਵੀ ਦੇਣਾ। ਕੋਈ ਵੀ ਨਹੀਂ, ਕੱਲੀ ਮੈਂ ਵੀਰ ਜੀ। ਬੜੀ ਮੁਸ਼ਕਲ ਹੈ ਵੀਰ ਜੀ। ਕਈ ਮੌਕੇ ਦਿਲ ਕਰਦਾ ਕਿਤੇ ਚੱਲ ਜਾਵਾਂ ਕਿਸੇ ਪਾਸੇ, ਜਿਹੜੇ ਹਿਸਾਬ ਨਾਲ ਕਾਰੋਬਾਰ ਨਹੀਂ ਹੁੰਦਾ ਪਿਆ। ਇਹ ਨਵਾਂ ਨਵਾਂ ਕੰਮ ਖੋਲਿਆ, ਕੋਈ ਰੋਟੀ ਦੇ ਨਹੀਂ ਪੈਸੇ ਦਿੰਦਾ, ਕੋਈ ਚਾਹ ਦੇ ਨਹੀਂ ਪੈਸੇ ਦਿੰਦਾ ਪਿਆ। ਅੱਗੋਂ ਧਮਕੀਆਂ ਦਿੰਦੇ ਮੇਰੀ ਦੁਕਾਨ ਤੇ ਆਣ ਕੇ। ਸਵੇਰ ਤੇ ਵੀਰ 8:30 ਆ ਜਾਂਦੀ ਆ। ਬੇਟਾ ਕੱਲਾ ਰੇਹੜੀ ਲਾ ਕੇ ਖਿਲਾਰ ਕੇ ਚਲੇ ਜਾਂਦਾ ਘਰੇ ਬਸ। ਕੀ ਕਰੀਏ ਵੀਰ ਜੀ, ਹਿੰਮਤ ਨਹੀਂ ਹਾਰਦੀ, ਕਦੀ ਤੇ ਰੱਬ ਚਲਾਏਗਾ ਜੇ ਚੱਲਿਆ ਤੇ। ਚਾਹ ਦੇਣ ਜਾਨੀ ਜਾਂ ਕੁਝ ਦੇਣ ਜਾਨੀ ਆ, ਹੁੰਦਿਆਂ ਨੂੰ ਲੜੀਆਂ ਲਾਹ ਕੇ ਲੈ ਜਾਂਦੇ, ਕਦੀ ਕੁਝ ਲਾਹ ਕੇ ਲੈ ਜਾਂਦੇ ਲੋਕੀ। ਵੀਰ ਜੀ, ਉਧਾਰ ਚੀਜ਼ ਲਿਆਈ ਦੀ ਹੈ ਤੇ ਉਹ ਵੀ ਅੱਧੀ ਨਹੀਂ ਰਹਿੰਦੀ, ਜੇ ਲੜੀਆਂ ਦੋ ਚੁੱਕ ਕੇ ਲੈ ਜਾਣ, ਉਹ ਵੀ ਮੈਨੂੰ ਹੀ ਪੈਸੇ ਪੈਂਦੇ ਨੇ। ਬੜੀ ਮੁਸ਼ਕਲ ਹੁੰਦੀ ਹੈ ਦੁਕਾਨਦਾਰੀ ਚਲਾਣੀ, ਇੱਕ ਇੱਕ ਕੱਪ ਚਾਹ ਦੇਣ ਜਾਣਾ, ਇੱਕ ਗਲਾਸੀ ਚੁੱਕਣ ਜਾਣੀ ਮਗਰੋਂ ਫਿਰ। ਵੀਰ ਜੀ, 20,000 ਰੁਪਏ ਚੱਕੇ ਮੈਂ ਵਿਆਜੂ ਤੋਂ। ਬੜੀ ਮੁਸ਼ਕਲ ਹੈ ਮੈਨੂੰ ਕਿ ਮੈਂ ਕਿਵੇਂ ਚਲਾਣੇ ਨੇ। ਰਾਤ ਦੇ ਨੀਂਦ ਨਹੀਂ ਪੈਂਦੀ, ਕੰਮ ਚੱਲਦਾ ਨਹੀਂ ਪਿਆ। ਮਹੀਨਾ ਹੋ ਗਿਆ ਰੇਹੜੀ ਲਾਇਆ ਤੇ ਕੋਈ ਕੰਮ ਨਹੀਂ ਚੱਲਣ ਡਿਆ ਮੇਰਾ। ਮਿਹਨਤ ਕਰਨੀ ਚਾਹੀਦੀ ਹੈ, ਮਿਹਨਤ ਆਪਣੇ ਹੱਕ ਹਲਾਲ ਦੀ ਕਮਾਈ ਖਾਣੀ ਚਾਹੀਦੀ ਹੈ। ਇਹ ਨਹੀਂ ਕਿ ਹੱਥ ਪੈਰ ਰੱਬ ਨੇ ਦਿੱਤੇ ਕਿ ਆਪਾਂ ਵਿਹਲੇ ਰਹੀਏ ਜਾਂ ਕਿਸੇ ਦੇ ਆਸਰੇ ਰਹੀਏ। ਮਿਹਨਤ ਕਰਨ 'ਚ ਕੋਈ ਸ਼ਰਮ ਨਹੀਂ ਹੈਗੀ, ਕੰਮ ਕੋਈ ਵੀ ਛੋਟਾ ਹੈ ਚਾਹੇ ਵੱਡਾ ਹੈ। ਮੈਂ ਜਨਾਨੀ ਹੋ ਕੇ ਇੱਕ ਦੁਕਾਨ ਰੋਡ ਤੇ ਰੇਹੜੀ ਲਾਈ ਹੈ ਤੇ ਮੈਨੂੰ ਕੋਈ ਸ਼ਰਮ ਨਹੀਂ ਹੈਗੀ ਕਿ ਮੈਂ ਰੇਹੜੀ ਲਾਈ। ਮੈਂ ਆਪਣੇ ਬੱਚਿਆਂ ਕਰਕੇ ਲਾਈ ਹੈ, ਆਪਣੇ ਘਰਦਿਆਂ ਕਰਕੇ ਲਾਈ, ਮਜਬੂਰੀ ਕਰਕੇ। ਤੇ ਮੇਰੇ ਬੱਚੇ ਨੂੰ ਕਿਹਾ ਹੀ ਪੜ੍ਹਾਇਆ ਲਿਖਾਇਆ, ਪਲੱਸ 2 ਕਰਾਈ, ਅੱਗੋਂ ਮੇਰੇ ਕੋਲ ਨਹੀਂ ਪੜ੍ਹਾਏ ਗਏ ਘਰ ਦੀ ਗਰੀਬੀ ਕਰਕੇ, ਤੇ ਬੜੀ ਮੁਸ਼ਕਲ ਆਉਣ ਡਈ ਹੈ ਸਾਨੂੰ। ਵੀਰ ਜੀ, ਪਹਿਲਾਂ ਮੈਂ ਕਿਸੇ ਦੁਕਾਨ ਤੇ ਕੰਮ ਕਰਨੀ ਹੈ 200 ਰੁਪਏ ਦਿਹਾੜੀ ਤੇ, ਤੇ ਮੇਰੇ ਕੋਲ ਕੰਮ ਨਹੀਂ ਹੁੰਦਾ ਕਿ ਮੈਂ ਆਪਰੇਸ਼ਨ ਕਰਾਇਆ ਹੋਇਆ ਤੇ ਮੈਨੂੰ ਮੁਸ਼ਕਲ ਹੁੰਦੀ ਹੈ।